ਇਹ ਪ੍ਰੈਸ ਵਾਰਤਾ ਇਸ ਵਿਸ਼ੇਸ਼ ਰੱਖੀ ਗਈ ਹੈ ਕਿ ਸਾਡੇ ਤਰਨਤਾਰਨ ਆਕਾਲੀ ਦਲ ਵਾਰਿਸ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਜ਼ਿਲ੍ਹਾ ਅਫਸਰ ਸਰਗਦੇਵ ਸਿੰਘ ਕਾਦੀਆਂ ਕਰਕੇ ਉਹ ਅਸੀਂ ਜਾਗਦੇ ਸੀ ਉਹ ਨੌਜਵਾਨ ਮੁੰਡੇ ਨੇ ਸਾਡੇ ਇੱਥੇ ਕਾਫੀ ਤਰਨਤਾਰਨ ਦਾ ਸਾਰਾ ਉਹ ਸਾਡੀ ਚੋਣ ਕੈਂਪੇਨ ਨੂੰ ਹੈਂਡਲ ਕਰ ਰਹੇ ਸੀਗੇ ਤੇ ਉਹਨਾਂ ਨੇ ਬਾਬਾ ਦਿਨੋਦੋ ਇੱਥੇ ਰਹਿ ਰਹੇ ਸੀਗੇ ਕੱਲ ਨੂੰ ਸ਼ਾਮ ਨੂੰ 11:00 ਸਾਢੇ 10:30 ਵਜੇ ਤੋਂ ਬਾਅਦ ਜਿਹੜੇ ਆਪਣੇ ਘਰ ਜਾਣ ਵਾਸਤੇ ਕਾਦੀ ਆ ਤੇ ਉਹ ਰਸਤੇ ਵਿੱਚ ਅਮosaur ਤੋਂ ਵੀਰਕਾ ਬਟਾਲਾ ਰੋਡ ਤੇ ਜਾਂਦੇ ਆ ਉੱਥੇ ਕਿਸੇ ਖਾਕੀ ਵਰਦੀ ਧਾਰੀ ਨੇ ਉਹਨੂੰ ਕਿਤੇ ਹੱਤਾ ਤੇ ਉਹ ਰੁਕ ਗਿਆ ਤੇ ਰੁਕਦਿਆਂ ਸਾਰੇ ਜਦੋਂ ਕੋਈ ਉਹਨਾਂ ਨਾਲ ਗੱਲਬਾਤ ਹੋਈ ਤੇ ਉਸੇ ਵੇਲੇ ਕੋਈ ਪਤਾ ਨਹੀਂ ਚੱਲ ਨਹੀਂ ਸੀ ਪਦਾਰ ਛੁੱਟਿਆ ਗਿਆ ਕੀ ਕੀਤਾ ਗਿਆ ਤੇ ਉਹ ਇੱਕਦਮ ਬਲਾਸਟ ਹੋ ਕੇ ਤੇ ਦੀ ਗੱਡੀ ਨੂੰ ਅੱਗ ਲੱਗ ਗਈ ਅੱਗ ਲੱਗੀ ਤੇ ਉਹ ਬੜੀ ਮੁਸ਼ਕਲ ਨਾਲ ਉਸ ਜਿਹੜੀ ਉਹਦੀ ਬਾਰੀ ਸੀ ਉਹ ਵੀ ਨਹੀਂ ਖੁੱਲੀ ਉਹ ਪਿਛਲੀ ਵਾਰੀ ਥਾਣੀ ਬੜੀ ਮੁਸ਼ਕਲ ਨਾਲ ਨਿਕੜ ਕੇ ਤੇ ਉਹ ਕਾਫੀ ਸੁੱਕਾ ਸੀਗਾ ਤੇ ਜਦੋਂ ਫਿਰ ਉਹ ਏਕਲ ਦਾ ਪਤਾ ਲੱਗਾ ਸਾਡੀ ਟੀਮ ਨੂੰ ਤੇ ਸਾਰੇ ਜਣੇ ਬੜੀ ਪਿੱਛੋਂ ਕੋਈ ਆ ਨਾ ਉਹਨਾਂ ਬੰਦੇ ਵੀ ਆਏ ਉਹਨਾਂ ਨੇ ਉਹਦੀ ਕੁਝ ਹੈਲਪ ਕਰਕੇ ਫੋਨ ਪਾਣ ਕੀਤਾ ਤੇ ਫੋਨ ਕਰਨ ਤੋਂ ਬਾਅਦ ਚ ਉਹ ਸਾਡੇ ਬੰਦੇ ਉੱਥੇ ਪਹੁੰਚੇ ਉਹਨਾਂ ਨੇ ਉਹਨੂੰ ਜਲਦੀ ਜਲਦੀ ਅਮਰਸਾਰਾ ਅੰਮ੍ਰਿਤਪਾਲ ਹਸਪੀਟਲ ਉਹਨੂੰ ਲਿਜਾਇਆ ਗਿਆ ਉੱਥੇ ਜਾਣ ਤੋਂ ਬਾਅਦ ਚ ਉਹਨਾਂ ਅੰਮ੍ਰਿਤਪਾਲ ਹਸਪੀਟਲ ਵਾਲਿਆਂ ਨੇ ਉਹਨੂੰ ਡੀ ਐਮ ਸੀ ਰੈਫਰ ਕੀਤਾ ਉਹ ਡੀ ਐਮ ਸੀ ਰਾਤ ਦਾ ਉਹ ਡੀ ਐਮ ਸੀ ਦਾਖਲੇ ਤੇ ਹੁਣ ਅਜੇ ਵੀ ਉਹਦੀ ਜਿਹੜੀ ਹਾਲਾਤ ਆ ਕੋਈ ਏਡੇ ਵਧੀਆ ਨਹੀਂ ਗੇ ਤੇ ਪਰ ਹੁਣ ਉਹ ਇੰਨਾ ਕਿ ਮੜਾ ਜਿਹਾ ਪਤਾ ਲੱਗਾ ਕਿ ਥੋੜਾ ਜਿਹਾ ਠੀਕ ਹੈ ਉਹ ਤੇ ਪਰ ਉਹ ਉਹ ਜਿਹੜਾ ਕਿ ਜੋ ਜੋ ਕੁਝ ਵਾਪਰੇ ਆ ਉਹਦੇ ਚ ਸਾਨੂੰ ਇਹ ਸ਼ੱਕ ਆ ਕਿ ਸਾਡੇ ਇਹ ਸਰਕਾਰ ਵੀ ਜਿਹੜੇ ਹੱਥ ਕੰਡੇ ਅਪਣਾ ਰਹੀ ਆ ਜਿੱਦਾਂ ਇੱਥੇ ਇਹ ਲੋਕਾਂ ਨੂੰ ਡਰਾਇਆ ਤੁਕਾਇਆ ਜਾ ਰਿਹਾ ਸਾਡੇ ਜਿਹੜੇ ਸਮਰਥਕਾਂ ਤੇ ਪਰਚੇ ਕੀਤੇ ਜਾ ਰਹੇ ਆ ਉਹ ਸਾਡਾ ਇੱਕ ਬੜਾ ਸਰਗਰਮ ਵਰਕਰ ਸੀਗਾ ਸਰਗਰਮ ਆਗੂ ਸੀਗਾ ਸਾਡੀ ਪਾਰਟੀ ਦਾ ਤੇ ਸਾਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਨੂੰ ਜਾਂ ਸਾਡੇ ਵਿਰੋਧੀ ਜਿਹੜੇ ਉਮੀਦਵਾਰ ਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਕਾਰਾ ਲੱਗਦਾ ਕਿ ਕੀਤਾ ਹੋ ਸਰਦਾ ਇਹ ਵੈਸੇ ਤਾਂ ਜਾਂਚ ਦਾ ਵਿਸ਼ਾ ਅਸੀਂ ਸਰਕਾਰ ਨੂੰ ਕਹਿੰਨੇ ਕਿ ਇਹਦੀ ਨਿਰਪੱਖ ਜਾਂਚ ਜਿਹੜੀ ਆ ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕੋਸ਼ਿਸ਼ ਕਰਨ ਤੇ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਵਾਕਈ ਅਸੀਂ ਚੋਣ ਕਮਿਸ਼ਨ ਨੂੰ ਵੀ ਇੱਕ ਅਪੀਲ ਕਰਦੇ ਆ ਕਿ ਜਿਹੜੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਬੜਾ ਦਬਾਆ ਆ ਜਾ ਰਿਹਾ ਸਰਕਾਰ ਵੱਲੋਂ ਬੜੀਆਂ ਲੋਕਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਕੋਈ ਬੂਥਾ ਦੇ ਨਹੀਂ ਬੈਣਾ ਜਾਂ ਕੋਈ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਿਹਾ ਤੇ ਅਸੀਂ ਅਸੀਂ ਚਾਹੁੰਦੇ ਆ ਕਿ ਚੋਣ ਕਮਿਸ਼ਨ ਇਹ ਯਕੀਨੀ ਨਿਰਪੱਖ ਚੋਣਾ ਕਰਾਉਣ ਵਾਸਤੇ ਯਕੀਨੀ ਬਣਾਇਆ ਜਾਵੇ ਤੇ ਜਿਹੜਾ ਇਹ ਇਹ ਜਿਹੜਾ ਦਬਾਅ ਆ ਜਾਏ ਜਿਹੋ ਜਿਹੇ ਇਹ ਜਿਹੜਾ ਦਬਾਅ ਪਾਉਣ ਵਾਲੇ ਲੋਕ ਆ ਉਹਨਾਂ ਦੇ ਉਹਨਾਂ ਤੇ ਜਿਹੜੀ ਕਿ ਸਖਤ ਕਾਰਵਾਈ ਇਹ ਜਿਹੜਾ ਇਨਸੀਡੈਂਟ ਹੋਇਆ ਕੋਈ ਪੁਲਿਸ ਪਲਾਟਨ ਨੇ ਜਿਹੜਾ ਤੁਸੀਂ ਰੱਦੀ ਦੱਸਦੇ ਹੋਈਆਂ ਕੁਝ ਪਤਾ ਚੱਲ ਪਾਇਆ ਹੈ ਕਿ ਵਾਕੇ ਹੀ ਉਹ ਨੂੰ ਸਮਾਜ ਵਿੱਚ ਆਇਆ ਇਹ ਜਿਸ ਟਾਈਮ ਤੇ ਉਹ ਬਾਹਰ ਨਿਕਲਿਆ ਉਸ ਟਾਈਮ ਤੇ ਉਹ ਉਹਨੇ ਮੁੰਨੇ ਜਿਹੜੇ ਸਾਡੇ ਬੰਦੇ ਪਹਿਲਾਂ ਮਿਲੇ ਉਹਨੂੰ ਉਹ ਉਹਨੇ ਉਹ ਜਿਹੜੀ ਦੱਸਿਆ ਤੋਂ ਉਦੋਂ ਬਾਅਦ ਤੇ ਫਿਰ ਉਹ ਅਜੇ ਤੱਕ ਮੇਰੇ ਖਲ ਬਿਉਹਸ਼ ਆ ਉਹਨੇ ਦੱਸਿਆ ਕਿ ਮੈਂ ਨਹੀਂ ਤੇ ਰੁਕਦਾ ਨਹੀਂ ਸੀ ਆਮ ਸੇਵਲ ਮੈਂ ਤੇ ਸੋਚਿਆ ਕਿ ਸ਼ਾਇਦ ਕੋਈ ਕੋਈ ਕਿਸੇ ਕਾਰਨ ਰੋਕ ਰਹੀ ਮੈਨੂੰ ਤੇ ਮੈਂ ਰੁਕ ਗਿਆ ਤੇ ਉਹ ਰੁਕਦਿਆਂ ਸਾਰੀ ਜਿਆਦਾ ਕੋਈ ਉਸੇ ਵੇਲੇ ਮਿੰਟਾਂ ਦੀ ਬਲਾਸਤ ਹੋ ਗਿਆ ਫਿਰ ਮੈਨੂੰ ਪਤਾ ਨਹੀਂ ਲੱਗਾ ਕਿ ਕੀ ਘਟਣਾ ਵਾਪਰੀ ਆ ਤੇ ਉਹ ਬੜੀ ਮੈਂ ਮੁਸ਼ਕਲ ਨਾਲ ਆਪਣੀ ਜਿਹੜੀ ਉਹ ਕਿ ਕੁਗਰਨੀ ਮੇਰੀ ਪਿਛਲੀ ਵਾਰੀ ਖੁੱਲ ਗਈ ਕਰਕੇ ਮੇਰੀ ਜਾਨ ਬਚ ਗਈ ਅਜਿਹੇ ਹਾਲਾਤ ਇਲਾਜ ਕੀਆ ਤੇ ਫਿਰ ਵੀ ਇੰਦਾਂ ਕਿ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਨ ਭੇਜ ਰਹੇ ਆ ਤੇ ਅਸੀਂ ਸਵੇਰੇ ਆਪਣਾ ਹੋਰ ਡੈਪੂਟੇਸ਼ਨ ਅਮਰਸਰ ਦੇ ਕਲਮ ਕਮਿਸ਼ਨ ਨੂੰ ਭੇਜਾਂਗੇ ਕਿ ਉਹ ਇਹਦੀ ਮੁਰੱਖ ਜਾਂਚ ਕਰਨ ਕਿ ਇਹ ਕੀ ਕਹਾਣਾ ਕਿ ਕਿੱਦਾਂ ਰੌਣੀ ਤੇ ਕੀ ਕੀ ਗੱਲ ਇਲੈਕਸ਼ਨ ਤਾਂ ਉਹ ਵਾਲ ਜਿਵੇਂ ਚੱਲ ਰਿਹਾ ਸਾਬਿਆ ਉਹਨਾਂ ਨੇ ਸੀ ਸਾਰਾ ਹੀ ਹਾਂਜੀ ਉਹਨਾਂ ਉਹਨਾਂ ਦਾ ਕਾਫੀ ਵੱਡਾ ਰੋਲ ਸੀਗੇ ਸਾਡੀ ਟੀਮ 'ਚ ਇਸ ਇਲੈਕਸ਼ਨ ਕੈਂਪੇਨ 'ਚ ਤੇ ਉਹ ਵੀ ਮੇਨ ਜਿਹੜੇ ਬੰਦੇ ਸਾਡੀ ਇਲੈਕਸ਼ਨ ਦੀ ਟੀਮ ਦੇ ਸੀਗੇ ਇਸੇ ਕੰਟਰੋਲ ਕਰਨ ਵਾਲੇ ਉਹਨਾਂ ਚੇਕ ਸੀਗੇ ਇਸ ਕਰਕੇ ਸਾਨੂੰ ਲੱਗਦਾ ਹੈ ਕਿ ਸ਼ਾਇਦ ਇਹ ਜੋ ਸਾਡੀ ਪਾਰਟੀ ਦੀ ਚੜ੍ਹਾਈ ਵੇਖ ਕੇ ਸਾਡੇ ਉਮੀਦਵਾਰ ਦੀ ਕਾਫੀ ਅੱਗੇ ਹੋਂਦੇ ਇਸੇ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਟੀਮ ਨੂੰ ਰੋੜਾ ਪਾ ਕੇ ਜਾਂ ਕੋਈ ਨਾ ਦੇਸ਼ ਨੂੰ ਪੈਦਾ ਕਰਕੇ ਪਿਛੇ ਢਾਇਆ ਜਾ ਸਕੇ ਇਹ ਇਹ ਕਰ ਰਹੇ ਨੇ ਦੇਖੀ ਜੀ ਇਹ ਗੱਲਾਂ ਕਹਦੇ ਹੋ ਰਹੇ ਨਹੀਂ ਜੀ ਰਾਤ ਸਰ ਜੀ ਇੱਕ ਮਾਈਕ ਲਾ ਦਿਓ ਜੀ ਮਾਈਕ ਕਾ ਖਾਲਸਾ ਵਾਹਿਗੁਰੂ ਦੀ ਕੀ ਫਤਿਹ ਦੇਖੋ ਕੱਲ ਰਾਤ ਨੂੰ ਸਖਤੇ ਮੈਨੂੰ ਚੰਗਾ ਮਨਾ ਮਿਲਿਆ 10 ਵਜੇ ਦਾ ਸਮਾਂ ਸੀ ਜਦੋਂ ਮੈਂ ਤੁਹਾਨੂੰ ਜਾਣ ਲੱਗਾ ਸੀ ਤੇ ਚੰਗੀ ਭਲੀ ਆਪਾਂ ਹੱਸ ਕੇ ਗੱਲ ਕੀਤੀ ਤੇ ਮੈਂ ਉਹਨੂੰ ਪੁੱਛਿਆ ਕਿ ਮੈਂ ਕਿ ਸੌਂਡ ਗਰਾਉਂਡ ਤੇ ਕੀ ਵਿਸ਼ਣ ਹੈ ਕਹਿੰਦਾ ਮੰਦੀ ਸਿੰਘ ਜੀ ਓਕੇ ਰਿਪੋਰਟ ਚੱਲ ਰਿਹਾ ਆਪਣਾ ਤੇ ਗੁਰੂ ਸਾਹਿਬ ਕਿਰਪਾ ਕਰਨ ਕਿ ਆਪਣੀ ਜੇਲਤਵਰ ਕਾਮਯਾਬੀ ਵਾਲਾ ਪਹੁੰਚਣੇ ਤੇ ਅੱਜ ਇਸ ਵੇਲੇ ਮੈਂ ਚੌਂਕ ਮੀ ਚੌਂਕ ਮਹਿਦ ਦੇ ਚਾਨਾ ਵੇ ਆ ਸੀ ਤੇ ਉਹ ਦਰਿਆਨ ਮੈਨੂੰ ਕਿ 1:30 2 ਵਜੇ ਦਾ ਸਮਾਂ ਸੀ ਪਤਾ ਲੱਗਾ ਕਿ ਸੁਖਦੇਵੀ ਨਾਸਰ ਸਾਹਿਬ ਦੀ ਗੱਡੀ ਦੇ ਵਿੱਚ ਕਿਸੇ ਨੇ ਮਲਗ ਬਲਾਸਟ ਕਰਤਾ ਉਹ ਛੁੱਟਦਾ ਉਹਨੂੰ ਪੈਟਰੋਲ ਪੰਪੋਂ ਆ ਗਏ ਇਹ ਮੈਂ ਦੇਖੋ ਕੈਸੇ ਚੀਜ਼ ਕਰਨਾ ਕਿ ਸਰਕਾਰਾਂ ਨੇ ਮੈਂ ਸਖਤ ਵਿੱਚ ਸ਼ਬਦਾਂ ਜਿੰਦਾ ਕਰਦਾ ਹਾਂ ਕਿਉਂਕਿ ਇਹੋ ਜਿਹਾ ਕੰਮ ਕਰਨਾ ਕਿਤਨਾ ਕਿਤੇ ਬਹੁਤ ਗਲਤ ਹੈ ਕਿਉਂਕਿ ਦੇਖੋ ਇਹ ਲੋਕਤੰਤਰ ਦੇਸ਼ ਆ ਜੇ ਆਪਾਂ ਇਦਾਂ ਧੱਕੇਸ਼ਾਹੀ ਕਿਸੇ ਉੱਤੇ ਕਰਦੇ ਰਾਵਾਂਗੇ ਤੇ ਬਹੁਤ ਗਲਤ ਹੈ ਕਿਉਂਕਿ ਹਰ ਕਿਸੇ ਵਿਅਕਤੀ ਨੂੰ ਆਪਣਾ ਚੋਣ ਲੜਨ ਦਾ ਅਧਿਕਾਰ ਆ ਪਰ ਆਪਾਂ ਇਸ ਤਰ੍ਹਾਂ ਨੇ ਕਿਸਨਾ ਕਰੀਏ ਕਿ ਹਰ ਕਿਸੇ ਦੀ ਜਾਨ ਆਪਾਂ ਖਤਰੇ 'ਚ ਪਾ ਕੇ ਆਪਾਂ ਚੋਣਾਂ ਲੜੀਏ ਪਹਿਲੀ ਗੱਲ ਤਾਂ ਸਹੀ ਹੋਣਾ ਨਹੀਂ ਚਾਹੀਦਾ ਬਹੁਤ ਜ਼ਿਆਦਾ ਗਲਤ ਹੋਇਆ ਕਿ ਸੁਖਦੇਵ ਵੀਰ ਦਿਨ ਰਾਤੇ ਕਰਕੇ ਮਲਕੀ ਟੀਮ ਵਰਕ ਨਾਲ ਕੰਮ ਕਰਦਾ ਪਿਆ ਸੀ ਤੇ ਇਹ ਵੈਸੇ ਬਹੁਤ ਜ਼ਿਆਦਾ ਧੱਕਾ ਹੋਇਆ ਹੈ ਸਰ ਸੁਖਦੇਵ ਜੀ ਨੂੰ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਤੀ ਬਿਲਕੁਲ ਜੀ ਬਿਲਕੁਲ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਹੋ ਚੁੱਕੀ ਹੈ ਉਹਨਾਂ ਦੀ ਤੇ ਅਸੀਂ ਇਹ ਕਿੰਨੇ ਕਿ ਸਖਤ ਸ਼ਬਦਾਂ ਦੀ ਨਿੰਦਾ ਵੀ ਕਰਦੇ ਹਾਂ ਤੁਸੀਂ ਕਿੰਨੇ ਪ੍ਰੋਪਰ ਜਾਂਚ ਹਰ ਤਰੀਕੇ ਨਾਲ ਕੀਤੀ ਜਾਵੇ ਕਿਉਂਕਿ ਇਹ ਟੀਮ ਦੇ ਵਿੱਚ ਕਾਫੀ ਰੋਸ ਹੈ ਜੇ ਜਾਂਚ ਸਹੀ ਤਰੀਕੇ ਨਾਲ ਨਹੀਂ ਹੋਈ ਤੇ ਅਸੀਂ ਕੋਈ ਸਖਤ ਵੱਡਾ ਐਕਸ਼ਨ ਲਵਾਂਗੇ ਦੇ ਉੱਤੇ